ਹਾਂਜੀ ਅਭੀ ਜੀ, ਅੱਜ ਤੁਸੀਂ ਵੀ ਕੱਲ੍ਹ ਕਿ ਮੁਲਾਜ਼ਮ ਵਰਗ ਦੇ ਨਾਲ ਬੈਠੇ ਆ ਧਰਨੇ ਤੇ, ਕਿੱਦਾਂ ਦੇਖਦੇ ਇਹਨਾਂ ਦੀ ਮੰਗਾਂ ਨੂੰ ਤੇ ਇਹਨਾਂ ਦੇ ਜਿਹੜੇ ਕਿ ਆਪਣੀ ਡਿਮਾਂਡ ਨੂੰ ਲੈ ਕੇ ਜਿਹੜੇ ਕਿ ਧਰਨਾ ਕਰ ਰਹੇ ਆ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਹਲਕੇ ਕੰਮ ਕਰ ਰਿਹਾ ਵਾਂ। ਧਰਨੇ ਤੇ ਆ ਕੇ ਬਹਿ ਜਾਣਾ ਜਾਂ ਇਹਨਾਂ ਦੇ ਨਾਲ ਇਹਨਾਂ ਦੀ ਮੁਸ਼ਕਲ ਨੂੰ ਸੁਣ ਲੈਣ ਨਾਲ ਇਹਨਾਂ ਹੱਲ ਨਹੀਂ ਹੋਣਾ। ਅੱਜ ਜੇ ਮੈਂ ਇੱਥੇ ਬੈਠਾ ਵਾਂ ਨਾ, ਇੱਕ ਮਨ ਦੇ ਵਿੱਚ ਪੀੜ ਆ, ਟੀਜ਼ ਆ। ਮੈਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਵਾ ਉਹਦੇ ਬਾਰੇ ਤੁਹਾਨੂੰ ਮੈਂ ਜਾਣੂ ਜ਼ਰੂਰ ਕਰਾਵਾਂਗਾ। ਪਹਿਲਾਂ ਮੈਂ ਇੱਕ ਦੋ ਗੱਲਾਂ ਕਹੂੰਗਾ ਜਿਹੜੀਆਂ ਬਿਜਲੀ ਵਿਭਾਗ ਨਾਲ ਠੇਕਾ ਮੁਲਾਜ਼ਮ ਜਿਹੜੇ ਆ ਉਹਨਾਂ ਦੀਆਂ ਵਾ। ਪ੍ਰਧਾਨ ਸਾਹਿਬ ਨਾਲ ਮੇਰਾ ਰਾਬਤਾ ਹੁੰਦਾ ਰਹਿੰਦਾ ਸਮੇਂ ਸਮੇਂ ਤੇ, ਨਾਲ ਟੀਮ ਨਾਲ ਰਾਬਤਾ ਹੁੰਦਾ। ਹੁਣ ਮੈਂ ਇੱਕ ਗੱਲ ਕਰਨ ਲੱਗਾ, ਆਪਾਂ ਜਾਣਦੇ ਹਾਂ ਸਾਰੇ ਗਰਮੀਆਂ ਆ ਗਈਆਂ, ਇਹਨਾਂ ਦੇ ਮੁਲਾਜ਼ਮ ਜਿਹੜੇ ਠੇਕੇ ਤੇ ਰੱਖੇ ਆ ਨਾ, ਮੈਂ ਖੁਦ ਜਿਹੜੇ ਐਡੀ ਐਡੀ ਕਰੰਟ ਜਿਹੜਾ ਵਾ ਤਾਰਾਂ 'ਚ ਚੱਲਦਾ ਨਾ, ਇਹਨਾਂ ਨੂੰ ਉੱਤੇ ਚੜ੍ਹਾਇਆ ਜਾਂਦਾ ਵਾ। ਇਹਨਾਂ ਦੀਆਂ ਤਨਖਾਹਾਂ ਕਿੰਨੀਆਂ? ਮਾਤਰ 12-13 ਹਜ਼ਾਰ ਤਨਖਾਹਾਂ ਵਾ, ਇਹ ਤੋਂ ਵੱਡੀਆਂ ਜ਼ਿਆਦੀਆਂ ਤਨਖਾਹਾਂ ਨਹੀਂ। ਉਹਦੇ ਵਿੱਚ ਵੀ ਕੀ ਜਿਹੜੀ ਵਿਜ਼ਨ ਕੰਪਨੀ ਦੱਸੀ ਨਾ ਜਿਹਦੇ ਕੋਲ ਠੇਕਾ ਤੁਸੀਂ, ਇਹ 2023 'ਚ ਮੇਰੇ ਕੋਲ ਪ੍ਰਧਾਨ ਜੀ ਨੇ ਜਿਹੜਾ ਵਾ ਇਹ ਮਸਲਾ ਲਿਆਂਦਾ ਸੀ, ਜਿਹੜਾ ਇਹਨਾਂ ਦੇ ਪੈਸੇ ਪੈਂਡਿੰਗ ਪਏ ਸੀ, ਮੀਡੀਆ ਨੂੰ ਵੀ ਪਤਾ ਵਾ। ਤੇ ਅੱਜ 2025 ਆ ਗਿਆ ਵਾ ਤੇ ਇਹਨਾਂ ਦੇ ਜਿਹੜੇ ਇਹਨਾਂ ਦੇ ਕੀ ਮਿਲਣੇ ਨਾਲ ਮਿਲਣੇ ਤੁਹਾਡੇ ਬੇਸਿਕ ਮਿਲਣੇ ਨਾਲ ਨਾ, ਤੇ ਜਿਹੜਾ ਏਰੀਅਰ ਮਿਲਣਾ ਸੀਗਾ, ਉਹ ਹਾਲੇ ਤੱਕ ਬਕਾਇਆ ਮਿਲ ਨਹੀਂ ਪਾਇਆ।
ਏਰੀਅਰ।
ਇਹ ਜਿਹੜਾ ਵਾ 2022 'ਚ ਮਾਨ ਸਰਕਾਰ ਆਈ ਸੀ, ਉਸ ਤੋਂ ਬਾਅਦ ਇਹਨਾਂ ਨਾਲ ਜਿਹੜਾ ਇਹ ਵਿਤਕਰਾ ਹੋਇਆ ਵਾ। ਇੱਕ ਪਾਸੇ ਤੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜਾ ਕੱਚਾ ਮੁਲਾਜ਼ਮ ਆ ਨਾ, ਉਹਨੂੰ ਕੱਚੇ ਵਾਲਾ ਜਿਹੜਾ ਵਰਡ ਜਿਹੜਾ ਪ੍ਰਧਾਨ ਜੀ ਨੇ ਵੀ ਕਿਹਾ ਨਹੀਂ ਰਹਿਣ ਦੇਣਾ, ਉਹ ਜਿਹੜਾ ਬੰਦਾ ਕੱਚੇ ਤੌਰ 'ਤੇ ਕੰਮ ਕਰ ਰਿਹਾ ਕਿਸੇ ਵੀ ਵਿਭਾਗ 'ਚ, ਉਹਨੂੰ ਪੱਕੇ ਤੌਰ 'ਤੇ ਕਰਕੇ ਉਹਦੇ ਘਰ 'ਚ ਖੁਸ਼ੀਆਂ ਲਿਆਂਦੀਆਂ ਜਾਣਗੀਆਂ। ਤੇ ਦੂਜੇ ਪਾਸੇ ਅੱਜ ਤਕਰੀਬਨ 3 ਸਾਲ ਤੋਂ ਉੱਪਰ ਦਾ ਸਮਾਂ ਆ ਗਿਆ, ਆਮ ਆਦਮੀ ਪਾਰਟੀ ਸਰਕਾਰ ਆਈ ਨਹੀਂ, ਜਗ੍ਹਾ ਜਗ੍ਹਾ 'ਤੇ ਧਰਨੇ ਲੱਗ ਰਹੇ। ਧਰਨਾ ਸਿਰਫ ਅੱਜ ਨਹੀਂ ਲੱਗਾ, ਇਹ 2023 ਤੋਂ ਧਰਨੇ ਨਾਲ ਲਗਾਤਾਰ ਚੱਲ ਰਹੇ ਆ। ਜਦੋਂ 2-3 ਦਿਨ ਜਿਹੜਾ ਵਾ ਧਰਨਾ ਚੱਲਦਾ ਵਾ, ਉਦੋਂ ਵਿਚਾਰਿਆਂ ਨੂੰ ਤਨਖਾਹ ਪਾ ਦਿੱਤੀ ਜਾਂਦੀ। ਹੁਣ ਵੀ ਦੂਜਾ ਦਿਨ ਹੋ ਗਿਆ ਧਰਨਾ ਚੱਲਦਿਆਂ ਨੂੰ, ਇਹਨਾਂ ਨੇ ਤਨਖਾਹ ਪਾਈ ਆ ਕੱਟ ਕੇ। ਕੱਟੀ ਕਿਸ ਚੀਜ਼ ਦੀ ਆ, ਉਹ ਮੈਂ ਤੁਹਾਨੂੰ ਦੱਸਣ ਲੱਗਾ ਵਾਂ। ਇਹ ਵਿਚਾਰੇ ਜਿਹੜੀ ਆਪਣੀਆਂ ਮੰਗਾਂ ਵਾ, ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕ ਰਾਜੇ ਹੁੰਦੇ ਆ ਤੇ ਇਹਨਾਂ ਨੂੰ ਪੂਰਾ ਹੱਕ ਵਾ ਆਪਣਾ ਪ੍ਰੋਟੈਸਟ ਕਰਨ ਦਾ, ਆਪਣੀਆਂ ਮੰਗਾਂ ਮਨਵਾਉਣ ਦਾ। ਜਿਹੜਾ ਇਹਨਾਂ ਨੇ ਲੋਕਤੰਤਰ ਜਿਹੜਾ ਧਰਨਾ ਲਾਇਆ ਹੁੰਦਾ ਨਾ, ਉਹਦੀਆਂ ਵੀ ਤਨਖਾਹਾਂ ਕੱਟੀਆਂ ਜਾਂਦੀਆਂ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਤੁਸੀਂ ਮੀਡੀਆ ਦੇ ਵਿੱਚੋਂ ਆ, 13,000 ਰੁਪਇਆ ਜਿਸ ਆਦਮੀ ਦਾ ਆਉਂਦਾ ਵਾ, ਉਹਨੇ ਆਪਣੇ 4 ਤੋਂ 5 ਪਰਿਵਾਰ ਦੇ ਜੀਅ ਪਾਲਣੇ ਹੁੰਦੇ ਆ। ਜੇ ਮੰਨ ਲਓ 3 ਦਿਨਾਂ ਧਰਨਾ ਚੱਲ ਗਿਆ, 1300 1400 ਰੁਪਈਆ ਮੇਰੇ ਖਿਆਲ ਨਾਲ ਕੱਟਿਆ ਜਾਂਦਾ ਹੁਣ ਤੁਹਾਡਾ 3 ਦਿਨ ਦਾ, 1600 ਰੁਪਈਆ ਕੱਟਿਆ ਗਿਆ। ਤੇ ਮੈਨੂੰ ਇਹ ਗੱਲ ਦੱਸੋ, 1600 ਮਤਲਬ ਜੇ 1000 ਰੁਪਈਆ ਹੋਰ ਪਾਣ ਤੇ ਇਹਨਾਂ ਦੁੱਧ ਦਾ ਖਰਚਾ ਨਿਕਲ ਸਕਦਾ। ਪਰ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਸੋਚੇ ਕੌਣ? ਦੂਜੇ ਪਾਸੇ ਜੇ ਸਾਡੇ ਇੱਥੇ ਮੌਜੂਦਾ ਵਿਧਾਇਕ ਨੇ ਰਾਣਾ ਗੁਰਜੀਤ ਸਿੰਘ ਜੀ, ਮੈਨੂੰ ਨਹੀਂ ਲੱਗਦਾ 2023 ਤੋਂ ਜਿਹੜਾ ਇਹਨਾਂ ਦਾ ਜ਼ਿਆਦਾ ਪ੍ਰੋਟੈਸਟ ਚੱਲ ਰਿਹਾ, ਜਿਹੜੀਆਂ ਨਹੀਂ ਮੰਗਾਂ ਜਿਹੜੀਆਂ ਨਹੀਂ ਕੰਪਲੀਟ ਹੋ ਰਹੀਆਂ, ਵਿਧਾਨ ਸਭਾ ਦੇ ਵਿੱਚ ਅੱਜ ਤੱਕ ਜਿਹੜਾ ਵਾ ਇਸ ਮੁੱਦੇ ਨੂੰ ਹਾਈਲਾਈਟ ਨਹੀਂ ਕੀਤਾ ਗਿਆ, ਕਿਉਂਕਿ ਉੱਥੇ ਪੂਰੇ ਪੰਜਾਬ ਦਾ ਮੀਡੀਆ ਬੈਠਾ ਹੁੰਦਾ। ਮੌਜੂਦਾ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਆ, ਜਿਹੜੇ ਉਹਨਾਂ ਡਿਪਟੀ ਸੀਐਮ ਆ ਜਾਂ ਉਹਨਾਂ ਦੇ ਬਿਜਲੀ ਮੰਤਰੀ ਆ, ਉਹਨਾਂ ਦੇ ਸਾਹਮਣੇ ਬੈਠੇ ਹੋਣਾ ਹੁੰਦਾ। ਇਹਨਾਂ ਦਾ ਮੰਗ ਪੱਤਰ ਅਸੀਂ ਉੱਥੇ ਜਾ ਕੇ ਗੱਲ ਰੱਖੀ ਜਾ ਸਕਦੀ ਹੈ, ਜਿਸ 'ਚ ਇਹਨਾਂ ਦਾ ਮੁੱਲ ਵੀ ਵਧਣਾ ਸੀਗਾ ਇਹਨਾਂ ਦੀ ਗੱਲ ਦਾ ਤੇ ਵਜ਼ਨ ਵੀ ਵਧਣਾ ਸੀ, ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਜਿਹੜੇ ਮੌਜੂਦਾ ਸਰਕਾਰ ਦੇ ਇੱਥੇ ਨੁਮਾਇੰਦੇ ਆ, ਉਹ ਤੇ ਸਿਰਫ ਹੈਗੇ ਫੋਟੋਆਂ ਵਾਲੇ ਆ। ਸੋ ਮੈਂ ਇੱਥੇ ਬਤੌਰ ਹਲਕਾ ਸੇਵਾਦਾਰ ਆਇਆ ਵਾਂ। ਵੱਡਿਆਂ ਵੱਡਿਆਂ ਫੰਕਸ਼ਨਾਂ ਦੇ ਵਿੱਚ ਵਧੀਆ ਵਧੀਆ ਕੁੜਤੇ ਪਜਾਮੇ ਪਾ ਕੇ ਜਾਣਾ ਬੜੀ ਸੌਖੀ ਗੱਲ ਆ, ਪਰ ਮਜ਼ਾ ਉਦੋਂ ਆਉਂਦਾ ਕਿ ਜਦੋਂ ਕਿਸੇ ਦੇ ਪਰਿਵਾਰ ਤੇ ਭੀੜ ਪਈ ਹੋਵੇ, ਉਹਦਾ ਜਾ ਕੇ ਉਹਦਾ ਸਾਥ ਦਿਓ ਤੇ ਉਹਦੇ ਜਿਹੜੀ ਆ ਸਹਾਨੁਭੂਤੀ ਕਰੋ ਤਾਂ ਕਿ ਉਹਦਾ ਮਾੜਾ ਜਿਹਾ ਦੁੱਖ ਘਟੇ।
ਤੁਹਾਨੂੰ ਨਹੀਂ ਲੱਗਦਾ ਕਿ ਬਿਜਲੀ ਬੋਰਡ ਦੇ ਜਿਹੜੇ ਕਿ ਉੱਚ ਅਧਿਕਾਰੀ ਹੋਵੇ, ਜਿਵੇਂ ਕਿ ਐਕਸੀਅਨ ਹੋ ਗਏ ਜਾਂ ਐਸਈ ਹੋ ਗਏ ਜਾਂ ਇਹਨਾਂ ਚੀਫ ਇੰਜੀਨੀਅਰ ਹੋ ਗਏ ਆ, ਕਿਤੇ ਨਾ ਕਿਤੇ ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਇਹਨਾਂ ਕੋਲ ਕੰਮ ਕਢਵਾਉਣ ਦਾ ਹੀ ਕੰਮ ਲੈਂਦੇ ਆ?
ਮੈਂ ਕਹਿੰਦਾ ਜੀ, ਇਹਨਾਂ ਕੋਲ ਸਾਰਾ ਬਰਡਨ ਹੀ ਇਹਨਾਂ ਦੇ ਉੱਤੇ ਆ। ਜੇ ਕਿਸੇ ਦਾ ਕਨੈਕਸ਼ਨ ਕੱਟਣਾ ਤਾਂ ਇਹ ਸਾਰੇ ਅੱਗੇ, ਜੇ ਕਿਸੇ ਦੇ ਮੰਨ ਲਓ ਜਾ ਕੇ ਕੋਈ ਗੱਲ ਕਰਨੀ ਤਾਂ ਇਹ ਅੱਗੇ। ਇਹ ਤੇ ਹੈਗੇ ਆ ਫੀਲਡ ਦੇ ਵਿਚਾਰੇ ਭਜਾਣ ਵਾਲੇ ਬੰਦੇ, ਜਿਨ੍ਹਾਂ ਨੇ ਸਾਰਾ ਜਿਹੜਾ ਬਿਜਲੀ ਮਹਿਕਮਾ ਚੱਕਿਆ ਪਿਆ। ਜੇ ਅੱਜ ਮੈਂ ਗਰੰਟੀ ਦਿੰਦਾ, ਜੇ ਇਹ ਭਰਾ ਸਾਡੇ ਨਾ ਹੋਣ ਤੇ ਬਿਜਲੀ ਮਹਿਕਮੇ ਜਿਹੜੇ ਏਸੀ 'ਚ ਬੈਠੇ ਬੰਦੇ ਆ ਨਾ, ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਵੇ, ਇਹਨਾਂ ਦੇ ਹੱਥ ਪੈਰ ਫੁੱਲ ਜਾਣ। ਪਰ ਕਹਿੰਦੇ ਹੁੰਦੇ ਨਾ ਕਿ ਜਦੋਂ ਤੇ ਕੋਈ ਔਖਾ ਸਮਾਂ ਆਉਂਦਾ, ਇਹ ਵਿਚਾਰੇ ਠੇਕਾ ਮੁਲਾਜ਼ਮ ਜਿਹੜੇ ਆ ਇਹਨਾਂ ਨੂੰ ਅੱਗੇ ਕਰ ਦੇਣਾ, ਤੇ ਜਦੋਂ ਕੋਈ ਸੁੱਖ ਦਾ ਸਾਹ ਲੈਣ ਦੀ ਵਾਰੀ ਆਣੀ ਤੇ ਉਦੋਂ ਜਿਹੜੇ ਏਸੀਆਂ ਵਾਲੇ ਅਫਸਰ ਆ, ਇਹਨਾਂ ਨੇ ਜਾ ਕੇ ਉੱਪਰ ਮੰਤਰੀਆਂ ਨੂੰ ਮਿਲ ਕੇ ਆਪਣੀ ਬੱਲੇ ਬੱਲੇ ਕਰਾ ਲੈਣੀ ਤੇ ਇਹਨਾਂ ਵਿਚਾਰਿਆਂ ਦੀਆਂ ਜਿਹੜੀਆਂ ਬੇਸਿਕ ਮੰਗਾਂ ਵਾ, ਉਹ ਫੇਰ ਨਹੀਂ ਪੂਰੀਆਂ ਹੋਣੀਆਂ।
ਸਰਕਾਰ ਦੀ ਨੀਤੀ ਨੂੰ ਕਿੱਦਾਂ ਦੇਖਦੇ, ਜਿਹੜੇ ਕਿ ਆਏ ਦਿਨ ਐਡਵਰਟਾਈਜ਼ਮੈਂਟ ਤਾਂ ਕਰਦੇ ਪਏ ਕਿ ਆਹ ਮਹਿਕਮੇ 'ਚ ਮੁਲਾਜ਼ਮ ਭਰਤੀ ਕਰ ਲਿਓ, ਉਹ ਮਹਿਕਮੇ 'ਚ ਮੁਲਾਜ਼ਮ ਭਰਤੀ ਕਰ ਲਏ, ਪਰ ਜਿਹੜੇ ਅੱਜ ਜਿੱਦਾਂ ਕਿ ਆਹ ਠੇਕੇ ਦੇ ਭਰਤੀ ਵਾਲੇ, ਇਹ ਤਾਂ ਹਾਲੇ ਤੱਕ ਇਹਨਾਂ ਕੋਲ ਪੱਕੇ ਨਹੀਂ ਕੀਤੇ ਗਏ।
ਦੇਖੋ ਜੀ, ਜਿਹੜਾ ਭਰਤੀ ਦੀ ਗੱਲ ਕਹਿੰਦੇ 50,000 ਨੌਕਰੀਆਂ ਕਹਿੰਦੇ ਤਕਰੀਬਨ ਹੁਣ ਫੇਰ ਨਵੀਆਂ ਦੇ ਦਿੱਤੀਆਂ। ਮੈਂ ਕਹਿੰਦਾ ਨਵੀਆਂ ਨੌਕਰੀਆਂ ਦਿਓ, ਜੰਮ ਜੰਮ ਦਿਓ, ਚੰਗੀ ਗੱਲ ਆ, ਪਰ ਜਿਹੜੇ ਵਿਚਾਰੇ ਆ ਡੀਸੀ ਰੇਟ ਦੇ ਕੱਚੇ ਮੁਲਾਜ਼ਮ ਠੇਕਾ ਭਰਤੀ ਆ, ਉਹ ਇਹਨਾਂ ਦਾ ਤਾਂ ਸੋਚ ਲਓ ਜਿਹੜੇ ਇੰਨੇ ਇੰਨੇ ਸਾਲਾਂ ਤੋਂ ਤੁਹਾਡੇ ਬਿਜਲੀ ਵਿਭਾਗ ਦੇ ਲਈ ਆਪਣੀ ਜਾਨ ਦੀ ਬਾਜੀ ਲਾ ਕੇ ਤੁਹਾਡੇ ਮਹਿਕਮੇ ਨੂੰ ਚਲਾ ਰਹੇ ਆ। ਪਹਿਲੇ ਇਹਨਾਂ ਨੂੰ ਤੇ ਪੱਕੇ ਕਰਨ ਦਾ ਸੋਚ ਲਓ।
ਨਹੀਂ, ਇਹ ਜਿਹੜੇ ਕਿ ਆਹ ਮੁਲਾਜ਼ਮ ਭਰਤੀ ਆ, ਇਹ ਵੀ ਕਿਤੇ ਨਾ ਕਿਤੇ ਇਸੇ ਆਸ 'ਤੇ ਇਹ ਕਹਿ ਲਓ ਕਿ ਮਹਿਕਮੇ ਦੇ ਵਿੱਚ ਭਰਤੀ ਹੋਏ ਸੀ ਕਿ ਕਿਤੇ ਇਹ ਵੀ ਪੱਕੇ ਹੋਣਗੇ। ਕਿਤੇ ਲੱਗਦਾ ਨਹੀਂ ਕਿ ਜਿੱਦਾਂ ਹੁਣ ਨਵੇਂ ਕਰਨੇ ਤਾਂ ਉਹ ਵੀ ਗਾਂਹ ਇੱਥੇ ਆਸ ਵਿੱਚ ਰਹੋਗੇ?
ਨਵੇਂ ਤੇ ਮੈਨੂੰ ਲੱਗਦਾ ਪ੍ਰਧਾਨ ਸਾਹਿਬ ਕੋਈ ਹੋ ਰਹੇ ਭਰਤੀ ਤੁਹਾਡੇ ਕਿ ਨਹੀਂ ਹੋ ਰਹੇ?
ਹੋ ਰਹੇ ਆ ਜੀ, ਪਰ ਸਾਡਾ ਹੱਲ ਨਹੀਂ ਨਾ ਕਰਦੇ। ਉਹ ਵੀ ਬਾਹਰ ਦੀਆਂ ਸਟੇਟਾਂ ਦੇ ਕਰ ਰਹੇ ਆ।
ਦੇਖੋ ਜੀ, ਇਹਨਾਂ ਦੇ ਉੱਤੇ ਬਾਹਰਲੇ ਬੰਦੇ ਲਿਆ ਕੇ ਆ ਕੇ ਬਿਠਾ ਰਹੇ ਆ। ਪਹਿਲਾਂ ਇਹਨਾਂ ਦਾ ਤਾਂ ਸੋਚ ਲੈਣ ਜਿਹੜੇ ਬਾਹਰੋਂ ਬੰਦੇ ਆ ਕੇ ਇਹਨਾਂ ਦੇ ਉੱਤੇ ਡਿਕਟੇਟ ਕਰਨਗੇ, ਪਰ ਜਿਹੜੇ ਪੁਰਾਣੇ ਬੈਠੇ ਆ ਇਹਨਾਂ ਦਾ ਹੱਕ ਕੌਣ ਦੇਵੇਗਾ ਜੀ?
ਤੁਹਾਨੂੰ ਲੱਗਦਾ ਕਿ ਜਿਹੜੀ ਭਰਤੀ ਹੋ ਰਹੀ ਆ, ਪੰਜਾਬ ਸਟੇਟ ਦੇ ਬੱਚਿਆਂ ਦੀ ਹੋ ਰਹੀ ਆ ਕਿ ਬਾਹਰਲੀ ਸਟੇਟਾਂ ਦੇ ਭਰਤੀ ਹੋ ਰਹੀ ਆ?
ਨਹੀਂ, ਤੁਹਾਡੇ ਸਾਰੇ ਸਾਹਮਣੇ ਮੁਲਾਜ਼ਮ ਵਿਚਾਰੇ ਠੇਕਾ ਮੁਲਾਜ਼ਮ ਕਹਿ ਰਹੇ ਕਿ ਬਾਹਰੋਂ ਬੰਦੇ 70% 75% ਆ ਰਹੇ ਆ, ਜਿਹੜੇ ਹਰਿਆਣੇ ਦੇ, ਰਾਜਸਥਾਨ ਦੇ ਇੱਧਰੋਂ ਆ ਰਹੇ ਆ, ਤੇ ਨਵੇਂ ਜਿਹੜੇ ਆ ਉਹ ਬਾਹਰੋਂ ਆ ਰਹੇ ਆ, ਪੁਰਾਣੇ ਜਿਹੜੇ ਲੋਕਲ ਆ। ਇਸ ਕਰਕੇ ਕਿਉਂਕਿ ਨਵਿਆਂ ਨੂੰ ਬਾਹਰੋਂ ਤਾਂ ਲਿਆ ਰਹੇ ਆ ਕਿ ਇੱਥੇ ਜਿਹੜੀ ਇਹਨਾਂ ਦੀ ਤਾਕਤ ਪੰਜਾਬ 'ਚ ਆਪਸੀ ਭਾਈਚਾਰੇ ਦੀ ਵੱਧ ਨਾ ਜਾਵੇ ਤੇ ਆਪਣੇ ਹੱਕਾਂ ਦੇ ਲਈ ਆਵਾਜ਼ ਨਾ ਚੱਕਣ। ਸੋ ਇਸ ਕਰਕੇ ਬਾਹਰੋਂ ਬੰਦੇ ਲਿਆ ਕੇ ਇਹਨਾਂ ਦੇ ਸਿਰ ਤੇ ਬਿਠਾਉਣਾ ਚਾਹ ਰਹੇ ਆ।
ਕਹਿਣ ਦਾ ਮਤਲਬ ਕਿ ਪੰਜਾਬੀਆਂ ਨਾਲ ਧੋਖਾ ਕੀਤਾ ਜਾ ਰਿਹਾ ਵਾ।
ਬਿਲਕੁਲ ਜੀ, ਪੰਜਾਬੀਆਂ ਦੀ ਸਰਕਾਰ ਚੁਣੀ ਸੀ ਬਦਲਾਅ ਦੀ। ਮਾਨਯੋਗ ਭਗਵੰਤ ਮਾਨ ਸਾਹਿਬ ਤੋਂ ਲੋਕਾਂ ਨੂੰ ਪੰਜਾਬ ਦੇ ਬਹੁਤ ਆਸਾਂ ਸੀਗੀਆਂ, ਕਿਉਂਕਿ ਪਹਿਲੀਆਂ ਸਰਕਾਰਾਂ ਲੋਕਾਂ ਨੇ ਚੁਣ ਕੇ ਦੇਖ ਲਈਆਂ। ਮੈਂ ਲਾਸਟ 'ਚ ਇੱਕ ਅਪੀਲ ਕਰੂੰਗਾ, ਕਿਉਂਕਿ ਆਪਾਂ ਜਾਣਦੇ ਹਾਂ ਹੁਣ ਸੈਸ਼ਨ ਜਿਹੜਾ ਬਜਟ ਸੈਸ਼ਨ ਆ ਵਿਧਾਨ ਸਭਾ ਦਾ ਜਿਹੜਾ 26 ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਵਾ, ਤੇ ਐਮਐਲਏ ਰਾਣਾ ਗੁਰਜੀਤ ਸਿੰਘ ਜੀ, ਤੁਹਾਨੂੰ ਇੱਕ ਤੁਸੀਂ ਇਹਨਾਂ ਦੇ ਵਿਚਾਰਿਆਂ ਦੀ ਗੱਲ ਨਹੀਂ ਸੁਣਦੇ। ਐਜ਼ ਏ ਓਪੋਜੀਸ਼ਨ ਲੀਡਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉੱਥੇ ਵਿਧਾਨ ਸਭਾ 'ਚ ਇਹਨਾਂ ਦੀ ਮੰਗਾਂ ਦੇ ਬਾਰੇ ਥੋੜ੍ਹੀ ਜਿਹੀ ਗੱਲ ਚੱਕੋ, ਤਾਂ ਕਿ ਤੁਹਾਡੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਸੋਚ 10 ਰੁਪਏ ਪੂਰੀ ਹੋਵੇ, ਤਾਂ ਕਿ ਇਹ ਵੀ ਸੋਚ ਸਕਣ ਕਿ ਕਪੂਰਥਲੇ ਦੇ ਐਮਐਲਏ, ਕਪੂਰਥਲੇ ਦੇ ਰਾਣਾ ਗੁਰਜੀਤ ਸਿੰਘ ਕਿਤੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਾਵਰ ਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਕਪੂਰਥਲਾ।
ਹਾਂਜੀ ਹਾਂਜੀ, ਕੀ ਮੁਸ਼ਕਲ ਕੀ ਆ ਰਹੀ ਹੈ ਜਿਹੜਾ ਤੁਸੀਂ ਕੀ ਕਹਿ ਲਓ ਕਿ ਆਪਣਾ ਪ੍ਰਦਰਸ਼ਨ ਕਰ ਰਹੇ ਹੈ, ਧਰਨਾ ਵੀ ਲਾਇਆ ਪਿਆ ਦਫ਼ਤਰ ਦੇ ਬਾਹਰ, ਇਹ ਸਾਰਾ ਮਾਮਲਾ ਕੀ ਹੈ?
ਮੁਸ਼ਕਲਾਂ ਤੇ ਸਭ ਤੋਂ ਵੱਡੀ ਤੇ ਅਸੀਂ ਸਰਕਾਰ ਅੱਗੇ ਵੀ ਇਹ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਆ ਮੁਲਾਜ਼ਮ ਆ, ਇਹਨਾਂ ਨੂੰ ਵਿਭਾਗ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਜੋ 1948 ਐਕਟ ਮੁਤਾਬਕ ਜੋ ਸਾਡੀ ਸੈਲਰੀ ਬਣਦੀ ਹੈ ਘੱਟੋ ਘੱਟ ਉਜਰਤ ਵਾਲੀ, ਉਹ ਸਾਨੂੰ ਦਿੱਤੀ ਜਾਵੇ।
ਟੋਟਲ ਕਿੰਨੇ ਮੁਲਾਜ਼ਮ ਆ ਜਿਹੜੇ ਕਿ ਕਹਿ ਲਓ ਕਿ ਕੰਟਰੈਕਟ ਬੇਸ ਤੇ ਕੰਮ ਕਰਦੇ ਪਏ?
ਸਰਕਲ ਕਪੂਰਥਲਾ ਦੇ ਵਿੱਚ 525 ਮੁਲਾਜ਼ਮ ਨੇ ਤੇ
ਤੇ ਜਿਹੜਾ ਕਹਿ ਲਓ ਕਿ ਮੁਲਾਜ਼ਮ ਵਰਗ ਵਾ, ਇਹ ਕਹਿ ਲਓ ਕਿ ਕਿਹੜੀ ਕੰਪਨੀ ਦੇ ਥਰੂ ਜਿਹੜਾ ਕਿ ਕੰਮ ਕਰ ਰਹੇ ਆ ਤੇ ਕਿੰਨੇ ਸਾਲਾਂ ਤੋਂ ਕਰ ਰਹੇ ਆ?
ਇਹ vision plus security control company ਹੈ ਜੀ, ਦਿੱਲੀ ਦੀ ਕੰਪਨੀ ਹੈ। ਇਹ ਬਾਹਰ ਦੀਆਂ ਕੰਪਨੀਆਂ ਨੂੰ ਠੇਕੇ ਦਿੱਤੇ ਹੋਏ ਆ, ਵੱਡੀਆਂ ਕੰਪਨੀਆਂ ਨੂੰ। ਉਹਨਾਂ ਦੀ ਮਤਲਬ ਕਾਰਪੋਰੇਟ ਘਰਾਣਿਆਂ ਦੀ ਲੁੱਟ ਕਰ ਰਹੇ ਆ, ਸਾਡਾ ਸ਼ੋਸ਼ਣ ਕਰ ਰਹੇ ਆ। ਸਾਨੂੰ ਇੱਕ ਬੰਦੇ ਦੀ ਸਾਡੀ ਸੈਲਰੀ ਜਿਹੜੀ ਇਹ 30 ਤੋਂ 32,000 ਰੁਪਈਆ ਲੈਂਦੇ ਆ ਕੰਪਨੀ ਵਾਲੇ, ਜਦਕਿ ਸਾਨੂੰ ਇਹ 12 ਤੋਂ 14,000 ਰੁਪਈਆ ਦਿੰਦੇ ਆ।
ਜਦਕਿ ਸਰਕਾਰ ਆਏ ਦਿਨ ਕਹਿ ਲਓ ਕਿ ਐਡਵਰਟਾਈਜ਼ਮੈਂਟ ਵੀ ਕਰਦੀ ਹੈ ਕਿ ਅਸੀਂ ਇੰਨਾ ਮੁਲਾਜ਼ਮ ਭਰਤੀ ਕਰ ਲਿਆ ਪਿਆ, ਜਿਹੜੇ ਕਿ ਇੰਨੇ ਇੰਨੇ ਸਾਲਾਂ ਤੋਂ ਕੱਚੇ ਮੁਲਾਜ਼ਮ ਲੱਗੇ ਪਏ, ਉਹਨਾਂ ਨੂੰ ਪੱਕੇ ਕਰਨ ਦਾ ਪ੍ਰੋਸੈਸ ਕਿਉਂ ਨਹੀਂ ਕਰਦੀ ਪਈ ਹੈ?
ਉਹ ਸਭ ਇਹਨਾਂ ਦਾ ਜੀ ਉਹ ਝੂਠੀ ਅਫਵਾਹ ਵਾ। ਜੇ ਕਿਤੇ ਕਹਿ ਵੀ ਦਿੰਦੇ ਅਸੀਂ ਪੱਕਾ ਕੀਤਾ ਤੇ ਲਿਆਣ ਕਿਹੜਾ ਕੀਤਾ ਆ, ਵਿਖਾਣ ਉਹਨਾਂ ਦੇ ਨੋਟੀਫਿਕੇਸ਼ਨ ਕਿੱਥੇ ਕੀਤਾ ਪੱਕਾ ਕੋਈ ਆ। ਸਾਡੇ ਤੇ ਅਸੀਂ ਇੰਨੇ ਸਾਲਾਂ ਤੋਂ ਆ 7-7 8-8 ਸਾਲ, 9-9 ਸਾਲ ਵਾਲੇ ਮੁੰਡੇ ਬੈਠੇ ਸਾਰੇ, ਕੋਈ ਨਹੀਂ ਪੱਕਾ ਕੀਤਾ ਇਹਨਾਂ ਨੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਜਿਹੜੀ ਕਿ ਸਰਕਾਰ ਵੱਲੋਂ ਆਮ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ?
ਕੀਤਾ ਜਾ ਰਿਹਾ ਜੀ। ਜਦੋਂ ਇਹ ਸੱਤਾ 'ਚ ਆਉਣਾ ਸੀ ਉਦੋਂ ਭਗਵੰਤ ਮਾਨ ਦਾ ਕਹਿਣਾ ਕੁਝ ਹੋਰ ਸੀ ਵੀ ਅਸੀਂ ਕੱਚਾ ਸ਼ਬਦ ਰਹਿਣ ਨਹੀਂ ਦੇਣਾ। ਅੱਜ ਔਰ ਮੈਂ ਕੋਈ ਧਰਨਾ ਲੱਗਣ ਨਹੀਂ ਦੇਣਾ। ਅੱਜ ਇਸ ਸਰਕਾਰ ਦੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਧਰਨੇ ਲੱਗ ਰਹੇ ਆ।
ਚਲੋ ਇਹ ਤਾਂ ਗੱਲ ਰਹੀ ਕਹਿ ਲਓ ਕਿ ਜਿਹੜੀ ਕੰਟਰੈਕਟ ਬੇਸ ਤੇ ਜਿਹੜੇ ਕਿ ਮੁਲਾਜ਼ਮਾਂ ਦੀ, ਤਾਂ ਹੁਣ ਜਿਹੜੇ ਕੰਪਨੀ ਵੱਲੋਂ ਤੁਹਾਡੇ ਨਾਲ ਕਿਸ ਤਰੀਕੇ ਨਾਲ ਠੱਗੀ ਕੀਤੀ ਜਾ ਰਹੀ ਜਾਂ ਕਿੱਦਾਂ ਤੁਹਾਡੀ ਤਨਖਾਹਾਂ ਨੂੰ ਰੋਕਿਆ ਜਾਂਦਾ?
ਦੇਖੋ ਜੀ, ਇੱਦਾਂ ਵਾ, ਕੰਪਨੀ ਸਾਡੇ ਜੋ ਸਾਡਾ ਬਣਦਾ ਹੱਕ ਆ ਨਾ, ਉਹਦੇ ਵਿੱਚੋਂ ਜਿਵੇਂ ਕਿ ਸਾਨੂੰ ਨਾ ਤੇਲ ਭੱਤਾ ਮਿਲਦਾ ਹੈਗਾ 1931 ਰੁਪਈਏ। ਸਾਡਾ ਪਹਿਲੇ 20 ਮਹੀਨੇ ਇਹਨਾਂ ਨੇ 200 ਮਤਲਬ 1650 ਪਾਉਂਦੇ ਰਹੇ, ਉਹਦਾ 5-5 6-6 ਹਜ਼ਾਰ ਰੁਪਈਆ ਮੁੰਡਿਆਂ ਦਾ ਇਕੱਲੇ ਇਕੱਲੇ ਦਾ 525 ਵਿੱਚੋਂ।
ਉਹ ਨਿਕਲਦਾ, ਮੋਬਾਈਲ ਭੱਤਾ ਨਹੀਂ ਪਾਇਆ ਇਹਨਾਂ ਨੇ ਜੀ, 7,000 ਰੁਪਈਆ ਇਹ ਨਿਕਲਦਾ ਜੀ। ਬਾਕੀ ਸਮੇਂ-ਸਮੇਂ ਸਿਰ ਜੋ ਡੀਸੀ ਵੱਲੋਂ ਰੇਟ ਵਧੇ ਹੋਏ ਆ, ਉਹਨਾਂ ਦਾ ਏਰੀਅਰ ਰਹਿੰਦਾ ਹੈ। ਮਤਲਬ ਕੁੱਲ ਮਿਲਾ ਕੇ 32-32 ਹਜ਼ਾਰ ਰੁਪਈਆ ਇਕੱਲੇ ਇਕੱਲੇ ਕਾਮੇ ਦਾ ਇਹ ਨੱਪ ਕੇ ਬੈਠੀ ਕੰਪਨੀ।
ਜੇ ਆਪਾਂ ਗੱਲ ਕਰੀਏ ਬਿਜਲੀ ਬੋਰਡ ਦੇ ਉੱਚ ਅਧਿਕਾਰੀ ਜਿਵੇਂ ਕਿ ਐਸਸੀ ਸਾਹਿਬ, ਇਹਨਾਂ ਨੂੰ ਵੀ ਤੁਸੀਂ ਆਪਣੇ ਮੰਗ ਪੱਤਰ ਦਿੱਤੇ ਆ ਤੇ ਇਹਨਾਂ ਵੱਲੋਂ ਵੀ ਕੋਈ ਇਹ ਤੁਹਾਡੀ ਮੰਗਾਂ ਨੂੰ ਗਾਂਹ ਅੱਗੇ ਰੱਖਿਆ ਗਿਆ?
ਦੇਖੋ ਜੀ, ਝੂਠਾ ਆਸ਼ਵਾਸਨ ਦਿੱਤਾ ਜਾਂਦਾ ਵਾ, ਕੋਈ ਮੰਗ ਦਾ ਹੱਲ ਨਹੀਂ ਹੁੰਦਾ। ਤੁਸੀਂ ਅੱਜ ਹੀ ਵੇਖ ਰਹੇ ਹੋ ਤਾਂ ਸਾਡਾ ਦੂਸਰਾ ਦਿਨ ਲਗਾਤਾਰ ਹੋ ਗਿਆ ਧਰਨਾ ਮੁਜ਼ਾਹਰਾ ਕਰਦਿਆਂ ਨੂੰ, ਤੇ ਅੱਗੇ ਛੁੱਟੀਆਂ ਆ ਰਹੀਆਂ, ਕੱਲ ਹੋਲੀ ਆ, ਤੇ ਸਾਡਾ ਜੋ ਬਣਦਾ ਹੱਕ ਆ ਸਾਨੂੰ ਨਹੀਂ ਦਿੱਤਾ ਜਾ ਰਿਹਾ।
ਨਹੀਂ, ਬਿਜਲੀ ਬੋਰਡ ਤਾਂ ਵੈਸੇ ਹੀ ਕਹਿ ਲਓ ਕਿ ਰੱਬ ਦੇ ਆਸਰੇ ਚੱਲਦਾ ਪਿਆ ਵਾ, ਤੇ ਜੇ ਮੁਲਾਜ਼ਮ ਵਰਗ ਵੀ ਨਹੀਂ ਰਹੂਗਾ ਤੇ ਬਿਜਲੀ ਬੋਰਡ ਲੱਗਦਾ ਨਹੀਂ ਕਿ ਤਾਲਾ ਲੱਗਣੇ ਸ਼ੁਰੂ ਹੋ ਜਾਊਗਾ?
ਹਾਂਜੀ, ਇਹ ਵੇਖੋ ਜੀ, ਇਹ ਤੇ ਜ਼ਰੂਰ ਹੋ ਹੀ ਚੱਲਾ ਵਾ, ਕਿਉਂਕਿ ਵੇਖੋ ਚੰਡੀਗੜ੍ਹ ਦੇ ਵਿੱਚ ਵੀ ਅਦਾਰਾ ਪ੍ਰਾਈਵੇਟ ਕਰਤਾ ਸਾਰਾ, ਸਾਰੇ ਮੁਲਾਜ਼ਮ ਟਾਈਮ ਤੋਂ ਪਹਿਲਾਂ ਰਿਟਾਇਰ ਕਰਕੇ ਭੇਜ ਦਿੱਤੇ ਘਰਾਂ ਨੂੰ। ਹੌਲੀ ਹੌਲੀ ਇਹ ਵੀ ਅਦਾਰੇ ਪ੍ਰਾਈਵੇਟ ਕਰ ਦੇਣੇ ਉਹਨਾਂ ਨੇ, ਵੇਚ ਦੇਣੇ ਨੇ ਕੰਪਨੀਆਂ ਨੂੰ ਵੱਡੀਆਂ ਨੂੰ, ਫਿਰ ਹੋਰ ਵੀ ਭਾਰੀ ਲੁੱਟ ਹੋਣੀ ਇਸ ਮੁਲਾਜ਼ਮਾਂ ਦੀ। ਹੁਣ ਅਸੀਂ ਲੋਕਾਂ ਦੇ ਘਰਾਂ ਵਿੱਚ, ਲੋਕਾਂ ਦੇ ਘਰਾਂ ਨੂੰ ਰੁਸ਼ਨਾਨੇ ਆ, ਉਹਨਾਂ ਦੇ ਘਰਾਂ ਵਿੱਚ ਚਾਨਣ ਕਰਨੇ ਆ, ਪਰ ਸਾਡੇ ਆਪਣੇ ਹੀ ਘਰਾਂ ਵਿੱਚ ਹਨੇਰਾ ਆ।
ਹੁਣ ਮੰਗ ਕੀ ਹੈ ਸਰਕਾਰ ਤੋਂ?
ਮੰਗ ਇਹੀ ਹੈ, ਸਾਨੂੰ ਪਹਿਲਾਂ ਵਿਭਾਗ ਵਿੱਚ ਆਪਣੇ ਰੈਗੂਲਰ ਕੀਤਾ ਜਾਵੇ, ਕੰਪਨੀਆਂ ਨੂੰ ਬਾਹਰ ਕੱਢਿਆ ਜਾਵੇ, ਸਾਨੂੰ ਸਿੱਧਾ ਵਿਭਾਗ ਵਿੱਚ ਲਿਆ ਜਾਵੇ, ਤੇ ਜੋ ਸਾਡਾ 1948 ਐਕਟ ਮੁਤਾਬਕ ਸਾਨੂੰ ਘੱਟੋ ਘੱਟ ਉਜਰਤ ਦੇ ਕਾਨੂੰਨ ਦੇ ਤਹਿਤ ਸੈਲਰੀ ਬਣਦੀ ਹੈ, ਉਹ ਦਿੱਤੀ ਜਾਵੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜਾ ਕਿ ਠੇਕਾ ਸਿਸਟਮ ਖਤਮ ਹੋਣਾ ਚਾਹੀਦਾ।
ਹੋਣਾ ਚਾਹੀਦਾ ਜੀ।